Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਜ਼ਾਦ ਸਮਾਜ ਪਾਰਟੀ ਕਾਂਸ਼ੀ ਤੇ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਦੇ ਮਾਝਾ ਜ਼ੋਨ ਦੇ ਇੰਚਾਰਜ ਮਨਜੀਤ ਰਾਜ ਦੀ ਅਗਵਾਈ ਹੇਠ ਅੱਜ ਮਜ਼ਦੂਰਾਂ ਨੇ ਵਰਦੇ ਮੀਂਹ ਵਿੱਚ ਵੀ ਡਾਕਟਰ ਅੰਬੇਡਕਰ ਜੀ ਦੇ ਕੀਤੇ ਅਪਮਾਨ ਖਿਲਾਫ ਅਤੇ ਕੇਂਦਰ ਤੇ ਸੂਬਾ ਸਰਕਾਰਾਂ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਖਿਲਾਫ ਡੀਸੀ ਦਫ਼ਤਰ ਧਰਨਾ ਦਿੱਤਾ। ਇਸ ਮੌਕੇ ਤਹਿਸੀਲਦਾਰ ਸਿੰਘ ਨੇ ਧਰਨਾਕਾਰੀਆਂ ਤੋਂ ਮੰਗ ਪੱਤਰ ਪ੍ਰਾਪਤ ਕੀਤਾ। ਇਸ ਮੌਕੇ ਸਤਿੰਦਰ ਕੌਰ ਸੱਤੀ, ਸਰੂਪ ਸਿੰਘ, ਜੋਨ ਮਸੀਹ, ਕੁਲਦੀਪ ਸਿੰਘ, ਲਵਪ੍ਰੀਤ, ਆਰਮਾਨਦੀਪ, ਗੱਬਰ, ਪਿੰਕੀ, ਵਿਜੇ ਕੁਮਾਰ ਨੇ ਵੀ ਸੰਬੋਧਨ ਕੀਤਾ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਸਮਾਜ ਪਾਰਟੀ ਵੱਲੋਂ ਡੀਸੀ ਦਫ਼ਤਰ ਗੁਰਦਾਸਪੁਰ ਦਾ ਘਿਰਾਓ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਬੇਜ਼ਮੀਨੇ ਲੋਕ, ਮਿਡ ਡੇ ਮੀਲ ਸਫਾਈ ਵਰਕਰ, ਯੂਨੀਅਨ ਦੇ ਵਰਕਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਮੀਂਹ ਵਰਨ ਦੇ ਬਾਵਜੂਦ ਵੀ ਅੱਜ ਪੰਜਾਬ ਸਰਕਾਰ ਦੇ ਪ੍ਰਤੀ ਅਸੀਂ ਜੰਗ ਦਾ ਐਲਾਨ ਕੀਤਾ ਕਿ ਪੰਜਾਬ ਸਰਕਾਰ ਗਰੀਬਾਂ ਦਾ ਕਰਜ਼ਾ ਮਾਫ ਕਰੇ, ਪਿੰਡਾਂ 'ਚ ਮਨਰੇਗਾ ਦਰੁਸਤੀ ਨਾਲ ਲਾਗੂ ਕਰੇ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਮਿਡ ਡੇ ਮੀਲ ਸਫਾਈ ਵਰਕਰਾਂ ਨੂੰ ਪੱਕਾ ਕਰਕੇ ਉਹਨਾਂ ਦੀ ਤਨਖਾਹਾਂ 'ਚ ਵਾਧਾ ਕੀਤਾ ਜਾਵੇ। ਤੇ ਔਰਤਾਂ ਨਾਲ ਭਗਵੰਤ ਮਾਨ ਸਰਕਾਰ ਨੇ ਜਿਹੜੀ ਠੱਗੀ ਮਾਰੀ, ਵੋਟਾਂ ਲੈ ਲਈਆਂ ਭਾਈ, ਸਾਡੀ ਵੋਟ ਬੜੀ ਕੀਮਤੀ ਆ, ਵੋਟਾਂ ਲੈ ਕੇ ਝੂਠੇ ਵਾਅਦੇ ਕੀਤੇ, ਜਿਵੇਂ ਪ੍ਰਤੀ ਮਹੀਨਾ 1000 ਰੁਪਏ ਦਾ ਵਾਅਦਾ ਕੀਤਾ ਸਾਡੇ ਨਾਲ ਔਰਤ ਨੂੰ ਦੇਣ ਵਾਸਤੇ, ਉਹ ਅੱਜ ਤੱਕ ਪੰਜਾਬ ਸਰਕਾਰ ਲਾਗੂ ਨਹੀਂ ਕਰ ਪਾਈ। ਜੇ ਆਪਾਂ ਦੇਖੀਏ ਪੰਜਾਬ ਦਾ ਵਾਤਾਵਰਨ, ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਜਿੱਥੇ ਮਰਜ਼ੀ ਕਿਸੇ ਨੂੰ ਕੋਈ ਗੋਲੀ ਮਾਰ ਜਾਂਦਾ, ਜਿੱਥੇ ਮਰਜ਼ੀ ਕਿਸੇ ਦੀ ਚੈਨੀ ਖੋਹ ਲੈਂਦਾ ਕੋਈ, ਕਿਸੇ ਦੀ ਵਾਲੀ ਖੋਹ ਲੈਂਦਾ ਕੋਈ। ਭਗਵੰਤ ਮਾਨ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਵਾ, ਪੁਲਿਸ ਪ੍ਰਸ਼ਾਸਨ, ਇਹਦੇ ਕੋਲੋਂ ਕਾਨੂੰਨ ਦੀ ਜਿਹੜੀ ਸਥਿਤੀ ਹੈ ਸਾਂਭੀ ਨਹੀਂ ਜਾ ਰਹੀ। ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਉਹਦੇ ਵੱਸ ਦਾ ਰੋਗ ਨਹੀਂ ਹੈ ਸਰਕਾਰ ਚਲਾਉਣਾ। ਅੱਜ ਪਿੰਡਾਂ ਦੇ ਵਿੱਚ ਲੋਕ ਜਿਹੜੇ ਨੇ ਇੰਨੇ ਤੰਗ ਨੇ ਕਿ ਦੋ ਵਕਤ ਦੀ ਰੋਟੀ ਖਾਣੀ ਉਹਨਾਂ ਲਈ ਬੜੀ ਮੁਸ਼ਕਲ ਹੋਈ ਹੋਈ ਹੈ। ਸਸਤਾ ਅਨਾਜ ਜਿਹੜਾ ਬਿਨਾਂ ਪੁੱਛਿਆ ਲੋਕਾਂ ਦੇ ਰਾਸ਼ਨ ਕਾਰਡ ਚੋਂ ਨਾਂ ਕੱਟ ਦਿੱਤੇ ਜਾਂਦੇ ਨੇ, ਬਿਨਾਂ ਪੁੱਛਿਆ ਉਹਨਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਜਾਂਦੇ ਨੇ।
ਕੋਈ ਸਰਕਾਰ ਦੇਖੇ ਕਿ ਗਰੀਬਾਂ ਲੋਕਾਂ ਦਾ ਕੀ ਹਾਲ ਆ। ਜੇ ਦੇਖੀਏ ਤਾਂ ਪਿੰਡਾਂ ਦੇ ਵਿੱਚ ਸਸਤਾ ਰਾਸ਼ਨ, ਸ਼ਹਿਰਾਂ ਦੇ ਵਿੱਚ ਵੇਖੀਏ ਤੇ ਉਹ ਲੋਕਾਂ ਨੂੰ ਮਿਲਦਾ ਜਿਨ੍ਹਾਂ ਲੋਕਾਂ ਨੂੰ ਨਹੀਂ ਮਿਲਣਾ ਚਾਹੀਦਾ। ਭਗਵੰਤ ਮਾਨ ਸਰਕਾਰ ਫੇਲ ਆ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇੱਕ ਤੇ ਨਸ਼ੇ ਦਾ ਪ੍ਰਤੀ ਜਿਹੜਾ ਕਿਹਾ ਸੀ ਕਿ ਅਸੀਂ ਨਸ਼ਾ ਬੰਦ ਕਰਾਵਾਂਗੇ, ਥਾਂ ਥਾਂ ਤੇ ਜਿਹੜੇ ਹੈਗੇ ਆ ਮੈਡੀਕਲ ਸਟੋਰ ਤੇ ਦਵਾਈਆਂ ਵਿਕ ਰਹੀਆਂ ਨੇ, ਚਿੱਟਾ ਵਿਕ ਰਿਹਾ, ਨਿੱਕੇ ਨਿੱਕੇ ਬੱਚੇ ਜਿਹੜੀਆਂ ਪੁੜੀਆਂ ਫੜੀ ਫਿਰਦੇ ਨੇ ਰਾਹ ਗਲੀਆਂ ਦੇ ਵਿੱਚ, ਸਮੈਕਾਂ ਵਿਕ ਰਹੀਆਂ। ਇਹਨੂੰ ਸਥਿਤੀ ਜਿਹੜੀ ਆ ਪੰਜਾਬ ਦੀ ਬਿਲਕੁਲ ਖਰਾਬ ਹੋਈ ਹੋਈ ਆ। ਸਾਡੀ ਪਾਰਟੀ ਆਜ਼ਾਦ ਸਮਾਜ ਪਾਰਟੀ, ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਇਹ ਜਿਹੜੇ ਲੋਕਾਂ ਲਈ ਜਿਹੜੀ ਸੰਘਰਸ਼ ਕਰ ਰਹੀ ਆ, ਇਹ ਪਿੱਛੇ ਨਹੀਂ ਹਟੇਗੀ। ਅਸੀਂ ਜਿਹੜਾ ਹੈਗਾ ਵਾ ਇਹ ਲੋਕਾਂ ਲਈ ਸੰਘਰਸ਼ ਕਰਦੇ ਰਵਾਂਗੇ ਜਿੰਨਾ ਚਿਰ ਤੱਕ ਇਹਨਾਂ ਲੋਕਾਂ ਦੇ ਕਰਜ਼ੇ ਨਹੀਂ ਮਾਫ ਹੁੰਦੇ, ਸਾਡੇ ਮਿਡ ਡੇ ਮੀਲ ਸਫਾਈ ਵਰਕਰ ਪੱਕੇ ਨਹੀਂ ਹੁੰਦੇ, ਸਕੀਮ ਵਰਕਰ ਪੱਕੇ ਨਹੀਂ ਹੁੰਦੇ, ਇਹਨਾਂ ਦੀ ਤਨਖਾਹਾਂ 'ਚ ਵਾਧਾ ਨਹੀਂ ਹੁੰਦਾ, ਤੇ ਇਹ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਰਵਾਂਗੇ। ਇਸ ਕਰਕੇ ਪੰਜਾਬ ਸਰਕਾਰ ਨੂੰ ਇਹ ਸਾਡੀ ਖੁੱਲ੍ਹੀ ਚੈਲੰਜ ਆ, ਚੇਤਾਵਨੀ ਆ ਕਿ ਅਸੀਂ ਜਿੱਥੇ ਸਾਡਾ ਰੁੱਕ ਬਣੇਗਾ, ਅਸੀਂ ਪੰਜਾਬ ਸਰਕਾਰ ਨੂੰ ਘੇਰਨ ਲਈ ਤਿਆਰ ਹੋਵਾਂਗੇ। ਜੇ ਸਾਨੂੰ ਮੁੱਖ ਮੰਤਰੀ ਦਾ ਘਿਰਾਓ ਕਰਨਾ ਪਿਆ ਤੇ ਉਹ ਵੀ ਜਿਹੜਾ ਵਾ ਸਾਡੀ ਜਥੇਬੰਦੀ, ਸਾਡੀ ਪਾਰਟੀ ਜਿਹੜੀ ਪਿੱਛੇ ਨਹੀਂ ਹਟੇਗੀ, ਉਹ ਸੰਘਰਸ਼ ਕਰਕੇ ਰਹੇਗੀ, ਮੁੱਖ ਮੰਤਰੀ ਦਾ ਘਿਰਾਓ ਕਰਕੇ ਰਹੇਗੀ। ਧੰਨਵਾਦ।